bhai matidass ਤੇ bhai satidass ਦੋਵੇਂ ਭਾਈ ਹੀਰਾਨੰਦ ਦੇ ਪੁੱਤਰ ਸਨ। ਉਨ੍ਹਾਂ ਦੇ ਬਜ਼ੁਰਗ ਗੌਤਮ ਦਾਸ ਪਿੰਡ ਕਰਿਆਲਾ, ਜ਼ਿਲ੍ਹਾ ਜਿਹਲਮ ਦੇ ਰਹਿਣ ਵਾਲੇ ਸਨ ਤੇ ਉਨ੍ਹਾਂ ਨੇ ਅਰਜਨ ਦੇਵ ਜੀ ਪਾਸੋਂ ਸਿੱਖੀ ਧਾਰਨ ਕੀਤੀ ਸੀ। ਗੁਰੂ ਜੀ ਨੇ ਉਨ੍ਹਾਂ ਦੀ ਸੇਵਾ ਉੱਪਰ ਖੁਸ਼ ਹੋ ਕੇ ਉਨ੍ਹਾਂ ਨੂੰ ਭਾਈ ਦੀ ਪਦਵੀ ਬਖਸ਼ੀ ਸੀ, ਜਿਹੜੀ ਉਨ੍ਹਾਂ ਦੇ ਖ਼ਾਨਦਾਨ ਵਿੱਚ ਹੁਣ ਤੱਕ ਚੱਲੀ ਆ ਰਹੀ ਹੈ। ਉਨ੍ਹਾਂ ਦੇ ਦਾਦਾ ਭਾਈ ਪਰਾਗਾ ਜੀ ਨੂੰ ਗੁਰੂ ਹਰਗੋਬਿੰਦ ਜੀ ਨੇ ਸੋਲਾਂ ਸੌ ਅਠਾਈ ਈਸਵੀ ਵਿੱਚ ਮੁਗ਼ਲਾਂ ਨਾਲ ਹੋਏ ਪਹਿਲੇ ਯੁੱਧ ਵਿੱਚ ਇੱਕ ਜਥੇ ਦੀ ਕਮਾਂਡ ਸੌਂਪੀ ਸੀ। ਉਸ ਯੁੱਧ ਵਿੱਚ ਆਏ ਗਹਿਰੇ ਜ਼ਖ਼ਮਾਂ ਕਾਰਨ ਉਹ ਚਲਾਣਾ ਕਰ ਗਏ ਸਨ। ਉਨ੍ਹਾਂ ਪਿੱਛੋਂ ਭਾਈ ਹੀਰਾਨੰਦ ਜੀ ਗੁਰੂ ਹਰਰਾਏ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ। ਸੋਲਾਂ ਸੌ ਸਤਵੰਜਾ ਈਸਵੀ ਵਿੱਚ ਉਨ੍ਹਾਂ ਸਵਰਗਵਾਸ ਹੋਣ ਤੋਂ ਪਹਿਲਾਂ ਆਪਣੇ ਚਾਰ ਪੁੱਤਰਾਂ ਵਿੱਚੋਂ ਵੱਡੇ ਦੋ ਪੁੱਤਰ bhai matidass ਤੇ bhai satidass ਨੂੰ ਗੁਰੂ ਘਰ ਦੀ ਸੇਵਾ ਕਰਨ ਲਾ ਦਿੱਤਾ। ਉਨ੍ਹਾਂ ਦੋਹਾਂ ਨੇ ਪਿਤਾ ਦੇ ਹੁਕਮ ਅਨੁਸਾਰ ਗੁਰੂ ਘਰ ਦੀ ਸੇਵਾ ਤਨ ਮਨ ਨਾਲ ਨਿਭਾਉਣੀ ਸ਼ੁਰੂ ਕਰ ਦਿੱਤੀ। ਔਰੰਗਜ਼ੇਬ ਦੇ ਸੱਦਣ 'ਤੇ ਜਦੋਂ ਗੁਰੂ ਹਰਕ੍ਰਿਸ਼ਨ ਜੀ ਦਿੱਲੀ ਗਏ ਤਾਂ bhai matidass ਤੇ bhai satidass ਉਨ੍ਹਾਂ ਦੇ ਨਾਲ ਸਨ। ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਨੂੰ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਪਿੱਛੋਂ ਦੋਵੇਂ ਭਾਈ ਬਕਾਲਾ ਪੁੱਜ ਗਏ। ਗੁਰੂ ਤੇਗ ਬਹਾਦਰ ਜੀ ਦੇ ਪ੍ਰਗਟ ਹੋਣ ਉੱਪਰ ਦੋਵੇਂ ਭਾਈ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਗਏ। ਧੀਰ ਮੱਲ ਨੂੰ ਜਦੋਂ ਗੁਰਗੱਦੀ ਨਾ ਮਿਲੀ ਤਾਂ ਉਸਨੇ ਸ਼ੀਹਾ ਮਸੰਦ ਤੇ ਹੋਰ ਜੁੰਡੀਦਾਰਾਂ ਨੂੰ ਨਾਲ ਲੈ ਕੇ ਗੁਰੂ ਜੀ ਨੂੰ ਗੋਲੀ ਦਾ ਨਿਸ਼ਾਨਾ ਬਣਾਉਣ ਦੀ ਨਾਕਾਮ ਕੋਸ਼ਿਸ਼ ਕੀਤੀ ਤੇ ਉਸ ਪਿੱਛੋਂ ਤੇ ਉਸ ਤੇ ਉਸ ਪਿੱਛੋਂ ਉਹ ਗੁਰੂ ਘਰ ਦਾ ਕੀਮਤੀ ਸਮਾਨ ਉਠਵਾ ਕੇ ਆਪਣੇ ਡੇਰੇ ਲੈ ਗਿਆ ਸੀ। ਉਹਨਾਂ ਦੋਹਾਂ ਭਰਾਵਾਂ ਨੇ ਧੀਰ ਮੱਲ ਤੇ ਸ਼ੀਹਾ ਮਸੰਦ ਨੂੰ ਬੰਦੀ ਬਣਾ ਕੇ ਗੁਰੂ ਜੀ ਪਾਸ ਲੈ ਕੇ ਆਉਣ ਵਿੱਚ ਮੱਖਣ ਸ਼ਾਹ ਦੀ ਪੂਰੀ-ਪੂਰੀ ਮਦਦ ਕੀਤੀ ਸੀ। ਗੁਰੂ ਘਰ ਦੇ ਦੀਵਾਨ ਦੁਰਗਾ ਮੱਲ ਨੇ ਇੱਕ ਦਿਨ ਗੁਰੂ ਤੇਗ ਬਹਾਦਰ ਜੀ ਅੱਗੇ ਬੇਨਤੀ ਕੀਤੀ, ਗੁਰੂ ਜੀ, ਮੇਰਾ ਤਨ, ਮਨ ਤੇ ਧਨ ਸਭ ਆਪ ਦੀ ਸੇਵਾ ਵਿੱਚ ਹਾਜ਼ਰ ਹੈ, ਪਰ ਬੁਢੇਪੇ ਕਾਰਨ ਮੇਰੇ ਪਾਸੋਂ ਦੀਵਾਨ ਦੀ ਸੇਵਾ ਨਿਭਾਉਣੀ ਮੁਸ਼ਕਲ ਹੁੰਦੀ ਜਾ ਰਹੀ ਹੈ। ਇਹ ਦੋ ਭਤੀਜੇ ਹਾਜ਼ਰ ਹਨ, ਜਿਹੜੇ ਬੜੇ ਸਿਦਕੀ ਤੇ ਸ਼ਰਧਾਲੂ ਸਪੁੱਤਰ ਹਨ। ਜੇਕਰ ਆਪ ਯੋਗ ਸਮਝੋ ਤਾਂ ਵੱਡੇ ਮਤੀ ਦਾਸ ਨੂੰ ਦੀਵਾਨ ਦੀ ਸੇਵਾ ਤੇ ਛੋਟੇ ਸਤੀ ਦਾਸ ਨੂੰ ਵਜ਼ੀਰ ਦੀ ਸੇਵਾ ਕਰਨ ਦਾ ਮਾਣ ਬਖਸ਼ ਦੇਵੋ। ਗੁਰੂ ਜੀ ਨੇ ਦੀਵਾਨ ਦੁਰਗਾ ਮੱਲ ਦੀ ਬੇਨਤੀ ਪ੍ਰਵਾਨ ਕਰੀ ਤੇ bhai matidass ਨੂੰ ਦੀਵਾਨ ਤੇ bhai satidass ਨੂੰ ਵਜ਼ੀਰ ਦੀ ਸੇਵਾ ਸੌਂਪ ਦਿੱਤੀ। ਔਰੰਗਜ਼ੇਬ ਨੇ ਸੋਲਾਂ ਸੌ ਚੁਹੱਤਰ ਈਸਵੀ ਵਿੱਚ ਸਾਰੇ ਹਿੰਦੁਸਤਾਨ ਦਾ ਇੱਕ ਧਰਮ ਕਰਨ ਲਈ ਕਸ਼ਮੀਰ ਵਾਲੇ ਪਾਸੇ ਤੋਂ ਜ਼ਬਰਦਸਤੀ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਦਾ ਹੁਕਮ ਕਰ ਦਿੱਤਾ। ਸੂਬੇਦਾਰ ਸ਼ੇਰ ਅਫ਼ਗਾਨ ਖਾਨ ਦੀ ਤਲਵਾਰ ਅੱਗੇ ਸਿਰ ਝੁਕਾਉਣ ਤੋਂ ਪਹਿਲਾਂ ਕਸ਼ਮੀਰ ਦੇ ਮੁਖੀ ਬ੍ਰਾਹਮਣ ਪੰਡਿਤ ਕਿਰਪਾ ਰਾਮ ਦੀ ਅਗਵਾਈ ਹੇਠ ਪੱਚੀ ਮਈ ਸੋਲਾਂ ਸੌ ਪਝੱਤਰ ਈਸਵੀ ਨੂੰ ਅਨੰਦਪੁਰ ਵਿਖੇ ਗੁਰੂ ਤੇਗ ਬਹਾਦਰ ਜੀ ਪਾਸ ਹਾਜ਼ਰ ਹੋਏ ਤੇ ਉਹਨਾਂ ਨੇ ਆਪਣੀ ਲਾਚਾਰੀ ਗੁਰੂ ਜੀ ਨੂੰ ਦੱਸੀ।
ਗੁਰੂ ਜੀ ਜਾਣਦੇ ਸਨ ਕਿ ਕਮਜ਼ੋਰ ਤੇ ਸਹਿਮੇ ਹੋਏ ਲੋਕ ਗੱਲਾਂ ਸੁਣ ਕੇ ਬਹਾਦਰ ਨਹੀਂ ਬਣ ਜਾਂਦੇ। ਉਹਨਾਂ ਨੂੰ ਨਿਡਰ ਬਣਾਉਣ ਲਈ ਨਿਰਭਉ ਤੇ ਮਹਾਨ ਅਗਵਾਈ ਦੀ ਲੋੜ ਹੁੰਦੀ ਹੈ। ਇਸ ਲਈ ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਤੁਸੀਂ ਸੂਬੇਦਾਰ ਨੂੰ ਜਾ ਕੇ ਕਹਿ ਦੇਵੋ ਕਿ ਗੁਰੂ ਤੇਗ ਬਹਾਦਰ ਸਾਡੇ ਆਗੂ ਹਨ। ਜੇ ਤੁਸੀਂ ਉਹਨਾਂ ਨੂੰ ਮੁਸਲਮਾਨ ਬਣਾ ਲਓ ਤਾਂ ਅਸੀਂ ਆਪਣੇ ਆਪ ਮੁਸਲਮਾਨ ਬਣ ਜਾਵਾਂਗੇ। ਔਰੰਗਜ਼ੇਬ ਨੇ ਇਹ ਸੁਨੇਹਾ ਮਿਲਣ 'ਤੇ ਗੁਰੂ ਜੀ ਦੀ ਗ੍ਰਿਫ਼ਤਾਰੀ ਦਾ ਹੁਕਮ ਕਰ ਦਿੱਤਾ। ਗੁਰੂ ਜੀ ਗ੍ਰਿਫ਼ਤਾਰੀ ਦੇਣ ਲਈ ਗਿਆਰਾਂ ਜੁਲਾਈ ਸੋਲਾਂ ਸੌ ਪਝੱਤਰ ਈਸਵੀ ਨੂੰ ਅਨੰਦਪੁਰ ਤੋਂ ਆਗਰੇ ਨੂੰ ਚੱਲ ਪਏ। ਆਗਰੇ ਪੁੱਜਣ ਉੱਪਰ ਜਦੋਂ ਸਿਪਾਹੀ ਗੁਰੂ ਜੀ ਨੂੰ ਗ੍ਰਿਫ਼ਤਾਰ ਕਰਨ ਲੱਗੇ ਤਾਂ ਪਹਿਲਾਂ ਦੋਹਾਂ ਭਰਾਵਾਂ ਨੇ ਅੱਗੇ ਹੋ ਕੇ ਗ੍ਰਿਫ਼ਤਾਰੀਆਂ ਦਿੱਤੀਆਂ। ਔਰੰਗਜ਼ੇਬ ਦਾ ਦੂਜਾ ਹੁਕਮ ਆਉਣ 'ਤੇ ਗੁਰੂ ਜੀ ਨੂੰ ਮੁਸਲਮਾਨ ਬਣਨ ਲਈ ਕਿਹਾ ਗਿਆ। ਗੁਰੂ ਜੀ ਨੇ ਨਾਂਹ ਕਰ ਦਿੱਤੀ। ਕਾਜ਼ੀਆਂ ਨੇ ਗੁਰੂ ਜੀ ਨੂੰ ਡਰਾਉਣ ਲਈ ਉਹਨਾਂ ਦੇ ਨਾਲ ਗ੍ਰਿਫ਼ਤਾਰ ਹੋਏ ਸਿੱਖਾਂ ਨੂੰ ਉਹਨਾਂ ਦੇ ਸਾਹਮਣੇ ਤਸੀਹੇ ਦੇ ਕੇ ਕਤਲ ਕਰਨ ਦਾ ਮਨਸੂਬਾ ਬਣਾ ਲਿਆ। ਉਹਨਾਂ ਦਾ ਖ਼ਿਆਲ ਸੀ ਕਿ ਗੁਰੂ ਜੀ ਸਿੱਖਾਂ ਨੂੰ ਕਤਲ ਹੁੰਦੇ ਦੇਖ ਕੇ ਡਰ ਦੇ ਮਾਰੇ ਇਸਲਾਮ ਕਬੂਲ ਕਰ ਲੈਣਗੇ। ਕਾਜ਼ੀਆਂ ਨੇ ਸਭ ਤੋਂ ਪਹਿਲਾਂ bhai matidass ji ਨੂੰ ਚੀਰੇ ਜਾਣ ਦਾ ਹੁਕਮ ਦਿੱਤਾ। ਕਾਜ਼ੀਆਂ ਦਾ ਫ਼ਤਵਾ ਸੁਣ ਕੇ ਭਾਈ ਮਤੀ ਦਾਸ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਅਸੀਸ ਦਿਓ ਤਾਂ ਜੋ ਮੈਂ ਧਰਮ ਦੀ ਸ਼ਾਨ ਉੱਤੇ ਕੁਰਬਾਨ ਹੋ ਕੇ ਆਪਣਾ ਫ਼ਰਜ਼ ਪੂਰਾ ਕਰ ਸਕਾਂ। ਗੁਰੂ ਜੀ ਦੇ ਅਸੀਸ ਦੇਣ ਪਿੱਛੋਂ ਕਾਜ਼ੀਆਂ ਨੇ ਭਾਈ ਮਤੀ ਦਾਸ ਨੂੰ ਕਿਹਾ, ਭਾਈ ਤੂੰ ਇਸਲਾਮ ਕਬੂਲ ਕਰ ਲੈ ਤੇ ਸਰਕਾਰ ਵੱਲੋਂ ਦਿੱਤੀਆਂ ਹੋਈਆਂ ਮੌਜਾਂ ਮਾਣ। ਮੁਸਲਮਾਨ ਹੋ ਕੇ ਮਰਨ ਪਿੱਛੋਂ ਜੰਨਤ ਵਿੱਚ ਜਾਵੇਂਗਾ, ਜਿੱਥੇ ਦੁੱਧ ਦੀਆਂ ਨਦੀਆਂ ਹੋਣਗੀਆਂ, ਪੀਣ ਲਈ ਤਰ੍ਹਾਂ-ਤਰ੍ਹਾਂ ਦੀ ਸ਼ਰਾਬ ਹੋਵੇਗੀ ਤੇ ਹੂਰਾਂ ਹੋਣਗੀਆਂ। ਜੇ ਤੂੰ ਇਸਲਾਮ ਕਬੂਲ ਨਹੀਂ ਕਰੇਂਗਾ ਤਾਂ ਤੇਰੇ ਦੋ ਟੁਕੜੇ ਕਰ ਦਿੱਤੇ ਜਾਣਗੇ। ਭਾਈ ਮਤੀ ਦਾਸ ਜੀ ਨੇ ਉੱਤਰ ਦਿੱਤਾ, ਮੈਂ ਸਿੱਖੀ ਤੋਂ ਸੈਂਕੜੇ ਬਹਿਸ਼ਤ ਵਾਰ ਸਕਦਾ ਹਾਂ, ਮੈਨੂੰ ਹੂਰਾਂ ਅਤੇ ਸ਼ਰਾਬ ਦੀ ਲੋੜ ਨਹੀਂ, ਮੈਨੂੰ ਧਰਮ ਦੇ ਰਸਤੇ ਵਿੱਚ ਬਹਿਸ਼ਤ ਨਜ਼ਰ ਆਉਂਦਾ ਹੈ। ਉਸ ਪਿੱਛੋਂ ਕਾਜ਼ੀਆਂ ਨੇ ਉਸ ਦੀ ਆਖ਼ਰੀ ਮੁਰਾਦ ਪੁੱਛੀ। ਉਸ ਨੇ ਉੱਤਰ ਦਿੱਤਾ, ਜਦੋਂ ਮੈਨੂੰ ਆਰੇ ਨਾਲ ਚੀਰਿਆ ਜਾਵੇ, ਮੇਰਾ ਮੂੰਹ ਮੇਰੇ ਮੁਰਸ਼ਿਦ ਵੱਲ ਰੱਖਣਾ ਤਾਂ ਜੋ ਮੈਂ ਆਪਣੇ ਗੁਰੂ ਦੇ ਆਖ਼ਰੀ ਦਮਾਂ ਤੱਕ ਦੀਦਾਰ ਕਰ ਸਕਾਂ ਤੇ ਉਹ ਮੈਨੂੰ ਦੇਖਦੇ ਰਹਿਣ, ਜਿਸ ਨਾਲ ਉਹਨਾਂ ਨੂੰ ਯਕੀਨ ਆ ਜਾਵੇ ਕਿ ਮੈਂ ਕਿਵੇਂ ਖੁਸ਼ੀ-ਖੁਸ਼ੀ ਆਖ਼ਰੀ ਮੰਜ਼ਿਲ ਤੱਕ ਪਹੁੰਚਦਾ ਹਾਂ। ਕਾਜ਼ੀਆਂ ਦੇ ਹੁਕਮ ਨਾਲ ਜੱਲਾਦਾਂ ਨੇ ਅੱਠ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਚਾਂਦਨੀ ਚੌਕ ਵਿੱਚ ਭਾਈ ਮਤੀ ਦਾਸ ਦੇ ਸਰੀਰ ਦੇ ਆਰੇ ਨਾਲ ਦੋ ਭਾਗ ਕਰ ਦਿੱਤੇ। ਕਾਜ਼ੀਆਂ ਨੇ ਦਸ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਸਾੜੇ ਜਾਣ ਦਾ ਹੁਕਮ ਸੁਣਾਇਆ। ਕਾਜ਼ੀਆਂ ਨੇ ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟੇ ਜਾਣ ਤੋਂ ਪਹਿਲਾਂ ਕਿਹਾ, ਤੂੰ ਇਸਲਾਮ ਕਬੂਲ ਕਰ ਲੈ, ਆਪਣੀ ਜਾਨ ਬਚਾ ਲੈ ਤੇ ਮੌਜਾਂ ਕਰ। ਭਾਈ ਸਤੀ ਦਾਸ ਨੇ ਉੱਤਰ ਦਿੱਤਾ, ਤੁਸੀਂ ਨਹੀਂ ਸਮਝ ਸਕਦੇ ਕਿ ਮੇਰੀ ਮੌਜ, ਮੇਰੀ ਖੁਸ਼ੀ ਸਿਰਫ਼ ਗੁਰੂ ਦਾ ਹੁਕਮ ਮੰਨਣ ਵਿੱਚ ਹੈ, ਇਹ ਜਾਨ ਬਚਾਉਣ ਵਿੱਚ ਨਹੀਂ, ਜਿਹੜੀ ਇੱਕ ਦਿਨ ਫਿਰ ਵੀ ਨਿਕਲ ਜਾਣੀ ਹੈ। ਇਹ ਉੱਤਰ ਸੁਣ ਕੇ ਜੱਲਾਦਾਂ ਨੇ ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਦਿੱਤਾ ਤੇ ਉੱਪਰੋਂ ਤੇਲ ਪਾ ਕੇ ਅੱਗ ਲਗਾ ਦਿੱਤੀ। ਭਾਈ ਸਤੀ ਦਾਸ ਅਡੋਲ ਚਿੱਤ ਆਖ਼ਰੀ ਸਵਾਸਾਂ ਤੱਕ ਰੂੰ ਵਿੱਚ ਸੜਦੇ ਰਹੇ ਤੇ ਆਪਣਾ ਪ੍ਰਣ ਨਿਭਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।